ਹਾਂਜੀ ਦਰਸ਼ਕ ਵੀਰੋ, ਸਵਾਗਤ ਹੈ ਆਪਣੇ ਪੇਜ ਤੇ। ਆਪਾਂ ਤੁਹਾਡੇ ਵਾਸਤੇ 2008 ਮਾਡਲ G4 2029 ਤੱਕ ਪਾਸ ਗੱਡੀ ਲੈ ਕੇ ਆਏਗੇ। ਸੇਲ ਵਾਸਤੇ ਆਪਣੇ ਕੋਲੇ ਹਾਜ਼ਰ ਹੋ ਚੁੱਕੀ ਹੈ। ਨੰਬਰ ਸਕਰੀਨ ਤੇ ਛੱਡ ਦੇਂਗੇ, ਸੰਪਰਕ ਕਰ ਲਿਓ। ਲੈ ਵੀ ਗੁਰਪ੍ਰੀਤ, ਟਾਇਰਾਂ ਤੇ ਮਰਾਈ ਕਰਾਂ ਨਿਗਾਹ। ਟਾਇਰ ਬਾਈ ਗੱਡੀ ਦੇ ਤਿੰਨ ਬਿਲਕੁਲ ਨਵੇਂ ਆ ਜੀ। ਇੱਕ ਟਾਇਰ ਦੀ ਹਾਲਤ ਹੈਗੀ ਆ 80 ਤੋਂ 90 ਪੈਸੇ, ਤਿੰਨ ਟਾਇਰ ਤਾਂ ਬਿਲਕੁਲ ਨਵੇਂ ਆ ਬਾਈ ਜੀ। ਲੈ ਵੀ ਗੁਰਪ੍ਰੀਤ, ਅੰਦਰ ਬਾਹਰ ਮਰਾਈ ਨਿਗਾਹ ਕਰਾਂ। ਮੈਟਿੰਗ ਗੱਡੀ ਦੇ ਵਿੱਚ ਬਿਲਕੁਲ ਨਵੀਂ, ਨਵੀਂ ਕਹਿ ਤਾਂ ਬਾਈ ਨਵੀਂ ਆ, ਹੁਣੀ ਕਰਵਾਈ ਆ, 3-4 ਦਿਨ ਹੀ ਹੋਇਆ। ਸੀਟ ਕਵਰ ਬਿਲਕੁਲ ਨਵੇਂ ਆ ਬਾਈ ਜੀ। 29 ਤੱਕਰ ਪਾਸ ਆ, ਤੀਜੇ ਨਾਂ ਦੀ ਗੱਡੀ ਆ। ਲੈ ਵੀ ਇੱਧਰ ਦੀ ਮੈਂ ਮਰਵਾ ਦੀ ਕਰਾਂ ਨਿਗਾਹ। ਸੋਫਾ ਸੀਟ ਦੇ ਵਿੱਚ ਗੱਡੀ ਆ। ਸੀਟ ਕਵਰ ਨਵੇਂ, ਟਾਇਰ ਨਵੇਂ, ਮੈਟਿੰਗ ਨਵੀਂ, ਸਰਵਿਸ ਹੋਈ ਵੀ ਆ ਨਵੀਂ ਬਿਲਕੁਲ। ਆਪਣੇ ਕੋਲੇ ਗੱਡੀ ਹੋਈ ਜਿਹੜੀ ਤੇ ਪੰਜਾਬ ਬਾਈ ਲਿਖਿਆ ਵੀ ਹੋਊਗਾ। ਆਪਣੇ ਪੇਜ ਨੂੰ ਕਰ ਲਿਓ ਫੋਲੋ, Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਤੁਹਾਡੇ ਵਾਸਤੇ ਆਪਾਂ ਬਹੁਤ ਸਾਫ਼ ਸੁਥਰੀਆਂ ਤੇ ਸੋਹਣੀਆਂ ਸੋਹਣੀਆਂ ਗੱਡੀਆਂ ਲੈ ਕੇ ਆਉਂਦੇ ਰਵਾਂਗੇ। ਇਹ ਗੱਡੀ ਦੀ ਡਿਮਾਂਡ ਹੈਗੀ ਆ ਬਾਈ ਜੀ 2,65,000 ਰੁਪਿਆ।